ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚਨੀ। ਗੱਲ ਨੰਗਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਬੱਚਿਆਂ ਦੇ ਡੁੱਬਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸਤਲੁਜ ਦਰਿਆ ਦੇ ਵਿੱਚ ਦੋਵੇਂ ਬੱਚੇ ਨਹਾਉਣ ਗਏ ਸਨ। ਗਰਮੀ ਤੋਂ ਨਿਜਾਤ ਪਾਉਣ ਦੇ ਲਈ ਉਹਨਾਂ ਦੇ ਵੱਲੋਂ ਜਦੋਂ ਨਦੀ ਦੇ ਵਿੱਚ ਡੁਬਕੀ ਲਾਈ ਗਈ ਤਾਂ ਉਹਨਾਂ ਦਾ ਉੱਥੋਂ ਪੈਰ ਫਿਸਲ ਜਾਂਦਾ, ਉਸ ਤੋਂ ਬਾਅਦ ਦੋਨਾਂ ਬੱਚਿਆਂ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਬੱਚਾ ਪਹਿਲਾਂ ਉੱਥੋਂ ਸਲਿੱਪ ਕਰ ਗਿਆ ਸੀ ਤੇ ਉਸਦੇ ਜਦੋਂ ਨਹਿਰ ਦੇ ਵਿੱਚੋਂ ਡਿੱਗ ਗਿਆ ਤਾਂ ਉਸ ਤੋਂ ਬਾਅਦ ਦੂਜੇ ਬੱਚੇ ਨੇ ਉਸ ਨੂੰ ਵੇਖਿਆ ਤਾਂ ਬਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸ ਬੱਚੇ ਦੇ ਵੱਲੋਂ ਵੀ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੱਚਾ ਵੀ ਡੁੱਬ ਗਿਆ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਪਹੁੰਚੇ ਗੋਤਾਖੋਰਾਂ ਨੇ ਦੋਨਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹਨਾਂ ਨੂੰ ਬਾਹਰ ਕੱਢ ਲਿਆ ਹੈ। ਉੱਥੇ ਹੀ ਪਰਿਵਾਰ ਦੇ ਵਿੱਚ ਵੀ ਸੋਗ ਦੀ ਲਹਿਰ ਪਸਰ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਬੱਚੇ ਨਦੀ ਦੇ ਵਿੱਚ ਨਹਾਉਣ ਆਏ ਸੀ। ਜਿਸ ਤਰ੍ਹਾਂ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਤਪਸ਼ ਹੈ, ਗਰਮੀ ਹੈ ਤੇ ਗਰਮੀ ਚੋਂ ਨਿਜਾਤ ਦਿਵਾਉਣ ਦੇ ਲਈ ਜਦੋਂ ਉਹ ਨਹਾਉਣ ਗਏ ਤਾਂ ਉਹਨਾਂ ਦੀ ਡੁੱਬਣ ਦੇ ਨਾਲ ਮੌਤ ਹੋ ਗਈ ਹੈ। ਦੋਨੋਂ ਬੱਚੇ ਅੰਡਰ ਏਜ ਹੀ ਦੱਸੇ ਜਾ ਰਹੇ ਨੇ, 18 ਸਾਲ ਤੋਂ ਘੱਟ ਦੋਨਾਂ ਬੱਚਿਆਂ ਦੀ ਉਮਰ ਦੱਸੀ ਜਾ ਰਹੀ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਬੁਰਾ ਹਾਲ ਹੈ ਤੇ ਦੂਜੇ ਪਾਸੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਵੀ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ ਤੇ ਜਿੰਨੇ ਵੀ ਪਰਿਵਾਰਕ ਮੈਂਬਰ ਉਸ ਥਾਂ ਦੇ ਉੱਤੇ ਮੌਜੂਦ ਸਨ ਉਹਨਾਂ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਅਕਸਰ ਹੀ ਇਹ ਜਿਹੜੇ ਹਾਦਸੇ ਆ ਉਹ ਵਾਪਰਦੇ ਨੇ ਤੇ ਜਦੋਂ ਗਰਮੀ ਹੁੰਦੀ ਹੈ ਤਾਂ ਉਦੋਂ ਬੱਚੇ ਨਹਾਉਣ ਦੇ ਬਹਾਨੇ ਜ਼ਰੂਰ ਆਉਂਦੇ ਨੇ, ਪਰੰਤੂ ਇਸ ਤਰ੍ਹਾਂ ਦੇ ਹਾਦਸੇ ਫਿਰ ਵਾਪਰ ਜਾਂਦੇ ਨੇ। ਉਸ ਤੋਂ ਬਾਅਦ ਅਸੀਂ ਕਿਸੇ ਨਾ ਕਿਸੇ ਨੂੰ ਜ਼ਰੂਰ ਦੋਸ਼ ਦਿੰਦੇ ਨੇ ਤੇ ਸਾਨੂੰ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ।
ਬੱਚੇ ਸੁਰੱਖਿਅਤ ਹੋਣ। ਜਿਵੇਂ ਜਾਣਕਾਰੀ ਮਿਲੀ ਇੱਥੇ ਪਹੁੰਚੇ ਹਾਂ, ਪਰ ਮੇਰੀ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਕਿ ਦੇਖੋ, ਬੱਚੇ ਪ੍ਰਮਾਤਮਾ ਦੀ ਦਾਤ ਹੁੰਦੀ ਹੈ, ਕਿਰਪਾ ਕਰਕੇ ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਇਹਨਾਂ ਦਿਨਾਂ ਦੇ ਵਿੱਚ ਹਰ ਵਾਰੀ, ਹਰ ਸਾਲ ਦੀ ਇਹ ਘਟਨਾ ਹੈ ਕਿ ਬੱਚੇ ਗਰਮੀ 'ਚ ਨਹਾਉਣ ਜਾਂਦੇ ਤੇ ਹਰ ਹਰ ਸਾਲ ਬਾਅਦ 'ਚੋਂ ਆਪਾਂ ਕਿਸੇ ਨੂੰ ਦੋਸ਼ ਦਿੰਦੇ ਹਾਂ, ਪਰ ਇਹਨੂੰ ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਹੁਣ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੋ ਯੁਵਾਵਾਂ ਦੇ ਬੱਚੇ ਦੀ ਖਬਰ ਹੈ ਤੇ ਆਸ ਕਰਦੇ ਹਾਂ ਜੋ ਠੀਕ ਹੋਣ। ਜਿੱਦਾਂ ਹੀ ਪਹੁੰਚੇ ਸਾਰੇ ਸਾਰੇ ਡਾਈਵਰ, ਸਾਰੇ ਮੌਕੇ ਤੇ ਪ੍ਰਸ਼ਾਸਨ ਹੈ, ਪਰ ਸਭ ਨੂੰ ਬੇਨਤੀ ਹੈ ਕਿ ਇਸ ਦੇ ਉੱਤੇ ਮੀਡੀਆ ਦਾ ਵੀ ਸਹਿਯੋਗ ਹੈ ਕਿ ਇਹ ਕਿਤੇ ਵੀ ਆਪਾਂ ਕਿਤੇ ਵੀ ਨਹਿਰ ਦੇ ਉੱਤੇ, ਦਰਿਆ ਦੇ ਵਿੱਚ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਨਹਾਉਣ ਲਈ ਨਾ ਭੇਜੋ।
ਇਹ ਦੋ ਮੁੰਡੇ ਇੱਥੇ ਨਹਾ ਰਹੇ ਸੀ ਤੇ ਇੱਕ ਮੁੰਡਾ ਡੁੱਬਣ ਲੱਗਿਆ ਤੇ ਦੂਜਾ ਬਚਾਉਣ ਦੇ ਚੱਕਰ 'ਚ ਉਹ ਵੀ ਨਾਲੇ ਡੁੱਬ ਗਿਆ ਜੀ ਉਦੋਂ।
ਸਰ, ਇਹ ਲੋਕਲ ਹੀ ਨੰਗਲ ਦੇ ਵਸਨੀਕ ਸੀ?
ਇਹ ਲੋਕਲ ਨੰਗਲ ਦੇ ਸੀ ਜੀ। ਤੇ
ਤੇ ਸਰ, ਹੁਣ ਕੀ ਡਾਈਵਰ ਵਗੈਰਾ ਲਗਾਏ ਗਏ ਆ?
ਹਾਂ, ਡਰਾਈਵਰਾਂ ਨੂੰ ਫੋਨ ਕਰਤਾ, ਆਉਣ ਲੱਗੇ ਨੇ, ਹੁਣ ਉਹਨਾਂ ਦੀ ਡੈੱਡ ਬੋਡੀਆਂ ਕੱਢਾਂਗੇ।
ਸਰ, ਕੀ ਅਪੀਲ ਕਰੋਗੇ, ਕਿਉਂਕਿ ਕਾਫੀ ਦੁਖਦ ਘਟਨਾ ਹੋ ਚੁੱਕੀ ਹੈ, ਜਿਹਨਾਂ ਦੇ ਪਰਿਵਾਰ ਦੇ ਦੋ ਚਿਰਾਗ ਚਲੇ ਗਏ। ਲੋਕਾਂ ਨੂੰ ਕੀ ਅਪੀਲ ਕਰੋ, ਕਿਉਂਕਿ ਅਕਸਰ ਦੇਖਿਆ ਗਿਆ ਜਿਹਨੂੰ ਬੱਚੇ ਨੂੰ ਨਹੀਂ ਵੀ ਤੈਰਨਾ ਆਉਂਦਾ ਉਹ ਵੀ ਦਰਿਆਵਾਂ 'ਚ ਜਾਂ ਨਹਿਰਾਂ 'ਚ ਤੁਰ ਪਹੁੰਚ ਜਾਂਦੇ ਆ। ਕੀ ਅਪੀਲ ਕਰੋਗੇ ਇੱਦਾਂ ਦੇ ਬੱਚਿਆਂ ਨੂੰ?
ਮੇਰੀ ਸਾਰੇ ਜਿੰਨੇ ਵੀ ਨੰਗਲ ਦੇ ਵਾਸੀ ਨੇ, ਬੱਚਿਆਂ ਦੇ ਮਾਪਿਆਂ ਨੂੰ, ਜਿਹੜੇ ਬੱਚੇ 16 17 ਸਾਲ ਦੇ ਨੇ, ਹੁਣ ਛੁੱਟੀਆਂ ਹੋ ਜਾਣੀਆਂ ਨੇ, ਹੁਣ ਹੋਰ ਵੀ ਉਹਨਾਂ ਦਾ ਖਿਆਲ ਰੱਖੋ, ਉਹਨਾਂ ਨੂੰ ਆਪਣੇ ਘਰ ਰੱਖੋ, ਦੁਪਹਿਰ ਨੂੰ ਨਾ ਬਾਹਰ ਘੁੰਮਣ ਦਿਓ। ਕੋਸ਼ਿਸ਼ ਕਰੋ ਕਿ ਉਹ ਘਰ ਹੀ ਰਹਿਣ ਜਾਂ ਫਿਰ ਜੇ ਉਹਨਾਂ ਨੇ ਨਹਾਉਣਾ ਵੀ ਹੈ ਕਿਤੇ ਸਵੀਮਿੰਗ ਪੂਲ ਵਗੈਰਾ 'ਚ ਆਪਣਾ ਐਡਮਿਸ਼ਨ ਕਰਾ ਦਿਓ ਉਹਨਾਂ ਦਾ, ਉੱਥੇ ਨਹਾਉਣ। ਪਰ ਐਂ ਬਹੁਤ ਹਾਦਸੇ ਹੋ ਜਾਣਗੇ। ਇਹ ਹਜੇ ਤਾਂ ਬੱਚਿਆਂ ਦੀਆਂ ਛੁੱਟੀਆਂ ਨਹੀਂ ਹੋਈਆਂ, ਜਦੋਂ ਛੁੱਟੀਆਂ ਹੋ ਗਈਆਂ ਤਾਂ ਫਿਰ ਹੋਰ ਜ਼ਿਆਦਾ ਹਾਦਸੇ ਹੋ ਜਾਣਗੇ।